ਹੁਣ ਗੱਲ ਕਰਦੇ ਆਂ ਬਈ ਆਪਣੇ ਆਈਡੀ ਦੇ ਤਿੰਨ ਮੁੰਡੇ ਨੇ। ਕਹਿੰਦਾ ਯਾਰ ਤੀਜਾ ਸੁੱਤਾ ਹੀ ਪਿਆ ਰਹਿੰਦਾ, ਉੱਠਦਾ ਨਹੀਂ, ਕੰਮ ਨਹੀਂ ਕਰਦਾ, ਬਾਹਰ ਨਹੀਂ ਜਾ ਨਹੀਂ। ਬਈ ਉਹਨੇ ਮੈਨੂੰ ਦੱਸਿਆ ਦੁੱਖ। ਕਹਿੰਦਾ ਮੋਬਾਈਲ ਲਿਆ ਦਸ ਹਜ਼ਾਰ ਦਾ, ਕੁਛ ਨਹੀਂ ਦਿੱਤਾ ਉਹਨੇ ਘਰੇ ਸਾਨੂੰ, ਚੌਲ ਲਾਏ, ਪੈਸੇ ਸਾਨੂੰ ਫੜਾਤੇ, ਕੁਛ ਨਹੀਂ। ਮਤਲਬ ਬਾਈ ਇੱਕ ਤਾਂ ਬੰਦਾ ਉਹ ਉਮਰ ਚ ਆ ਕੇ ਵਿਆਹ ਨੂੰ ਅਗਲਾ ਕਹਿੰਦਾ ਮੇਰਾ ਵਿਆਹ ਹੋ ਜੇ। ਵਿਆਹ ਹੋਣ ਤੋਂ ਪਹਿਲਾਂ ਉਹ ਆਪਦੇ ਸ਼ੌਂਕ ਪੂਰੇ ਕਰਨਾ ਚਾਹੁੰਦਾ ਹੁੰਦਾ, ਪੈਸੇ ਧੇਲੇ ਦੇ ਟੱਕ। ਚੱਲ ਬੰਦੇ ਦੇ ਗਰੀਬੀ ਹੁੰਦੀ ਆ ਬਾਈ, ਮੈਂ ਵੀ ਤੈਨੂੰ ਦੱਸਾਂ ਵੀ ਹੁਣ ਗਰੀਬੀ ਦਾ ਵੀ ਕੋਈ ਹੱਲ ਨਹੀਂ ਤੇ ਉਹਦਾ ਵੀ ਕੋਈ ਹੱਲ ਨਹੀਂ। ਉਹ ਕਹਿੰਦਾ ਚਾਚਾ ਯਾਰ ਗੱਲ ਐ ਆ ਵੀ ਅੱਜ ਦੇ ਟਾਈਮ ਜਿਹੜਾ ਸ਼ੌਂਕ ਪੂਰਾ ਕਰਨਾ ਉਹ ਹੁਣ ਬਿਨਾਂ ਪੈਸਿਆਂ ਤੋਂ ਤਾਂ ਹੋਣਾ ਨਹੀਂ। ਕੰਮ ਦੀ ਕੋਈ ਕਮੀ ਨਹੀਂ, ਕੰਮ ਆਪਾਂ ਫੁੱਲ ਕਰਦੇ ਆਂ, ਕੰਮ ਤੋਂ ਜੀ ਵੀ ਨਹੀਂ ਆਕਦਾ। ਪਰ ਕਹਿੰਦਾ ਜਦੋਂ ਕੁਛ ਦਿੰਦੇ ਨਹੀਂ ਫਿਰ ਐ ਸੋਚੀਦਾ ਵੀ ਮੈਂ ਕਿਉਂ ਕੰਮ ਕਰਦਾ। ਮੈਂ ਉਹਨੂੰ ਸਮਝਾਈ ਗੱਲ, ਉਹ ਮੇਰੀ ਗੱਲ ਬੜੀ ਉਹਨੇ ਗੌਰ ਨਾਲ ਸੁਣੀ। ਮੈਂ ਕਿਹਾ ਮੇਰੀ ਗੱਲ ਮੰਨੂਗਾ? ਕਹਿੰਦਾ ਨਾ ਨਾ, ਜਵਾਕ ਵਿਗੜ ਜਾਂਦੇ। ਉਹਨੇ ਮੇਰੀ ਗੱਲ ਮੰਨੀ ਨਹੀਂ। ਉਹਨੂੰ ਮੈਂ ਗੱਲ ਕਹੀ, ਮੈਂ ਤੂੰ ਇਹਨੂੰ ਸਮਝਾ, ਇਹਨੂੰ ਦੱਸ ਵੀ ਆਪਾਂ ਹਜੇ ਥੋੜੇ ਜਿਹੇ ਗਰੀਬੀ ਦਾ ਵਿੱਚ ਆ, ਵੀ ਆਪਾਂ ਦੋ ਚਾਰ ਕਮਰੇ ਪਾ ਲਈਏ, ਵੀ ਆਪਣੇ ਤਿੰਨ ਭਾਈ ਨੇ, ਵੀ ਫੇਰ ਹੀ ਰਿਹਾਇਸ਼ ਦਾ ਬੰਦੋਬਸਤ ਬਣੂਗਾ, ਵੀ ਤੂੰ ਉਹਨੂੰ ਉਸ ਹਿਸਾਬ ਨਾਲ ਲਾ। ਬਾਕੀ ਉਹਨੂੰ ਕਹਿ ਵੀ ਜੇ ਤੂੰ ਪੰਜ ਹਜ਼ਾਰ ਕਮਾਉਣਾ, ਤੂੰ ਪੱਚੀ ਸੌ ਰੱਖ ਲੈ, ਦੋ ਹਜ਼ਾਰ ਰੱਖ ਲੈ, ਸਾਨੂੰ ਤਿੰਨ ਹਜ਼ਾਰ ਦੇ ਦੇ, ਉਹ ਕਮਾਈ ਕਰਨ ਲੱਗ ਜੂ। ਅੱਜ ਦੇ ਟਾਈਮ ਬੁੜਾ ਵੀ ਪਤਾ ਕੀ ਭਾਲੂਗਾ ਵੀ ਸਾਰੇ ਮੈਨੂੰ ਫੜਾ ਦੇ ਪੰਜ ਦਾ ਪੰਜ। ਬਾਈ ਥੋੜਾ ਜਿਹਾ ਸੰਭਲ ਕੇ ਚੱਲੋ। ਸਿਆਣੇ ਬੰਦੇ ਨੂੰ ਕਹਿਣਾ ਮੈਂ ਗੱਲ ਵੀ ਆਪਦੇ ਢੰਗ ਨਾਲ। ਜੇ ਆਪਦੇ ਜਵਾਕ ਤੁਸੀਂ ਆਪਦੇ ਹੱਥਾਂ 'ਚ ਰੱਖਣੇ ਆ, ਜੇ ਗਵਾਉਣੇ ਆ ਉਹਦਾ ਗੱਲ ਵੱਖਰੀ ਰਹੀ, ਫਿਰ ਤਾਂ ਗਾਮੀ ਗੁੰਮੀ ਗਏ, ਇਹ ਤਾਂ ਦੋ ਰਹੇ ਹੀ ਨਹੀਂ। ਜੇ ਕਹੋਗੇ ਵੀ ਤੁਹਾਡਾ ਜਵਾਕ ਕੰਧ ਕੱਢ ਦੂ ਜਾਂ ਕੁਝ ਹੋਰ ਕੱਢ ਦੂ, ਉਹਦੇ 'ਚ ਇੰਨੀ ਪਹੁੰਚ ਨਹੀਂ ਹੁੰਦੀ ਵੀ ਉਹ ਇੰਨੇ ਕੰਮ ਕਰ ਲਏ, ਨਾ ਤਾਂ ਕਬੀਲਦਾਰੀ ਚਲਾਈ ਫਿਰੇ, ਨਾ ਕੰਧਾਂ ਕਢਾਉਂਦਾ ਫਿਰੇ, ਨਾ ਉਹ ਵੀ। ਤੁਸੀਂ ਸੰਭਲ ਕੇ ਚੱਲੋ। ਉਹਨੂੰ ਮੈਂ ਕਿਹਾ ਤੂੰ ਕੰਮ ਕਰਾ ਦੇ, ਕਹਿੰਦਾ ਕੰਮ ਤੇ ਪੈਸੇ ਲੱਗਣੇ। ਮੈਂ ਫੇਰ ਹੀ ਮੁੰਡਾ ਤੈਨੂੰ ਪੈਸੇ ਦੇਣ ਲੱਗੂ। ਕਹਿੰਦਾ ਨਾ। ਬਈ ਉਹ ਬੰਦਾ ਕਿਸੇ ਲਾਈਨ ਤੇ ਨਹੀਂ ਆਇਆ। ਉਹ ਬੰਦੇ ਦੇ ਮੈਂ ਤੁਹਾਨੂੰ ਦਰਸ਼ਨ ਕਰਾ ਦੂੰਗਾ, ਮਤਲਬ ਥੋੜਾ ਟਾਈਮ ਆਪਾਂ ਉਹਨਾਂ ਤੋਂ ਦੁੱਧ ਲੈ ਕੇ ਆਉਂਦੇ ਹੁੰਦੇ ਆਂਗੇ। ਵੀ ਤੁਸੀਂ ਦੁੱਖ ਦੱਸਦੇ ਵੀ ਤੁਹਾਨੂੰ ਪੁੜੀ ਵੀ ਦਿੰਦੇ ਆ, ਤੁਸੀਂ ਉਹ ਪੁੜੀ ਦਾ ਮਾੜਾ ਮੋਟਾ ਤਾਂ ਇਸਤੇਮਾਲ ਕਰਕੇ ਦੇਖੋ। ਕਹਿੰਦਾ ਇੱਕ ਦਿਨ ਸੱਚ ਹਾਂ ਉਹਦੀ ਮੈਂ ਥੋੜੀ ਜਿਹੀ ਉਹਨੇ ਉਹਦੇ ਪਿਓ ਦੀ ਗੱਲ ਨਾ ਮੰਨੀ, ਮੈਂ ਉਹਦੀ ਲਾਹ ਪਾ ਕਰਤੀ। ਕਹਿੰਦਾ ਮੈਂ ਘਰੇ ਜਾ ਕੇ ਗੱਲ ਦੱਸੀ। ਮੈਂ ਕਿਹਾ ਜਿਹੜੀਆਂ ਤੈਨੂੰ ਗੱਲਾਂ ਦੱਸੀਆਂ ਸੀ ਤੂੰ ਘਰੇ ਜਾ ਕੇ ਦੱਸੀ? ਕਹਿੰਦਾ ਉਹ ਤਾਂ ਮੈਂ ਦੱਸੀਆਂ ਨਹੀਂ। ਮੈਂ ਕਿਹਾ ਕੱਲਾ ਕਸੂਰ ਉਹ 'ਚ ਨਹੀਂ, ਕਸੂਰ ਤੇਰੇ 'ਚ ਵੀ ਆ।
ਸੋਚੀ ਪੈ ਜਾਂਦਾ ਬਾਈ ਬੰਦਾ, ਪਰ ਲਾਣੇਦਾਰੀ ਛੱਡਣੀ ਔਖੀ ਆ ਉਹਨੂੰ। ਉਹਨੂੰ ਪਤਾ ਵਹਿਮ ਕੀ ਹੋ ਗਿਆ ਵੀ ਜੇ ਮੈਂ ਇਹਨੂੰ ਇਕੱਲੇ ਨੂੰ ਦੇਣ ਲੱਗ ਗਿਆ, ਦੋ ਪਿੱਛੇ ਹੋਰ ਨੇ, ਉਹ ਉਹ ਪਤੰਦਰਾ ਦੋ ਉਹ ਵੀ ਕੰਮ ਕਰਨ ਲੱਗਣਗੇ। ਕਿੱਥੇ ਤਿੰਨ ਹਜ਼ਾਰ ਇਹ ਦਿੰਦਾ, ਤਿੰਨ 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 ਹਜ਼ਾਰ ਦੇ ਹਿਸਾਬ ਨਾਲ ਨੌ ਹਜ਼ਾਰ ਰੁਪਈਆ ਤੈਨੂੰ ਮਿਲਣ ਲੱਗੂ। ਕਿੱਥੇ ਤੇ ਤੂੰ ਇੱਕ ਦੀ ਤੰਗੋਰੀ ਰੱਖੀ ਬੈਠਾ ਨਹੀਂ, ਇਹਨਾਂ ਦਾ ਕੁਛ ਨਾ ਕੁਛ ਬਣ ਜੂ। ਬਾਕੀ ਬਾਈ ਪਹਿਲਾਂ ਵਾਲੀਆਂ ਕਮਾਈਆਂ ਨਹੀਂ ਹੈਗੀਆਂ, ਪਹਿਲਾਂ ਵਾਲੇ ਜਿੰਨੇ ਪੈਸੇ ਜੁੜਨੇ ਨਹੀਂ ਲੋਕਾਂ ਤੋਂ, ਪਹਿਲਾਂ ਵਾਲੇ ਜਿੰਨੇ ਸ਼ੌਂਕ ਪੂਰੇ ਹੋਣੇ ਨਹੀਂ। ਜੇ ਤੁਸੀਂ ਕਹੋ ਵੀ ਧੜਾ ਧੜ ਚੀਜ਼ਾਂ ਲੈ ਲੈ ਛੱਡੀ ਜਾਊ ਕੋਈ ਬੰਦਾ, ਜਾਂ ਪਹਿਲਾਂ ਵਾਂਗੂ ਵੀ ਉਹ ਚੀਜ਼ਾਂ ਹੋ ਜੂ, ਉਹ ਟਾਈਮ ਤਾਂ ਗਏ। ਹੁਣ ਤਾਂ ਪਰਿਵਾਰ ਦੇ ਵਿੱਚ ਖਰਚਾ ਚੱਲੀ ਜਾਵੇ ਵਧੀਆ, ਬਸ ਆਪਦੇ ਰਹਿਣ ਬਸੇਰਾ ਚੱਲੀ ਜਾਵੇ, ਗੁਜ਼ਾਰਾ ਬਸ ਇਹ ਵਾਧੂ ਆ। ਉਹ ਕਹਿੰਦਾ ਯਾਰ ਮੈਂ ਵੀ ਇਹਨਾਂ ਲਈ ਕਰਦਾ, ਮੈਂ ਫਲਾਨਾ। ਮੈਂ ਕਿਹਾ ਯਾਰ ਤੇਰੀਆਂ ਗੱਲਾਂ ਸਾਰੀਆਂ ਸਹੀ ਨੇ, ਪਰ ਤੂੰ ਹੁਣ ਇਹ ਗੱਲਾਂ ਛੱਡ ਦੇ। ਮੈਂ ਮੈਥੋਂ ਗੱਲ ਉਹਨੂੰ ਕਹੀ ਗਈ, ਮੈਂ ਕਿਹਾ ਜਿੱਦੇ ਤੂੰ ਉਹਨਾਂ ਨੂੰ ਲਾਣੇਦਾਰੀ ਦੇਤੀ, ਉਦੋਂ ਤੇਰੇ ਚੋਂ ਹਵਾ ਮੁੱਕ ਜੂ, ਤੂੰ ਕਹੇਂਗਾ ਮੈਨੂੰ ਕੀ ਲੋੜ ਆ, ਪਿਆ ਹੀ ਰਿਹਾ ਕਰੇਗਾ। ਉਹ ਬੰਦੇ ਦੀ ਬਹਿਸ ਹੋ ਗਈ ਕਿਸੇ ਬੰਦੇ ਨਾਲ। ਚਲੋ ਉਹ ਬੰਦੇ ਦਾ ਨਾਂ ਤਾਂ ਲੈਂਦਾ ਨਹੀਂ, ਉਹ ਬੰਦੇ ਦਾ ਟਰੈਕ ਦੱਸ ਦਿੰਦਾ ਮੈਂ ਤੁਹਾਨੂੰ, ਟਰੈਕ ਨਾਲ ਸ਼ਾਇਦ ਉਹ ਯਾਦ ਕਰੂਗਾ। ਬਾਣੀਏ ਦੇ ਉਹ ਦੁੱਧ ਪਾਉਂਦਾ ਸੀ। ਬਾਣੀਏ ਤੋਂ ਹੁਣ ਆਪਾਂ ਮੰਨ ਲਾ ਪੈਸੇ ਐਡਵਾਂਸ ਲੈ ਲੈਂਦੇ, ਉਹਨੇ ਲੱਖ ਰੁਪਈਆ ਲੈ ਲਿਆ। ਗਰਮੀ ਚ ਆ ਕੇ ਗਿਆ ਦੁੱਧ ਘੱਟ, ਬਾਣੀਆਂ ਕਿਚ ਕਿਚ ਲੱਗ ਗਿਆ ਕਰਨ, ਮੇਰੇ ਤਾਂ ਪੈਸੇ ਦੇ ਦੇ, ਤੂੰ ਫਲਾਨਾ ਕਰਦੇ, ਧਮਕਾ ਦਾ ਕਰਦੇ ਵੀ ਜਾਂ ਤਾਂ ਮੈਨੂੰ ਪੈਸੇ ਦੇ ਜਾਂ ਤੂੰ ਮੈਨੂੰ ਦੁੱਧ ਪਾ, ਦੋਹਾਂ ਗੱਲਾਂ 'ਚੋਂ ਇੱਕ ਗੱਲ ਕਰ। ਉਹ ਕਹਿੰਦਾ ਗੱਲ ਸੁਣ ਲੈ ਬਾਣੀਏ, ਨਾ ਤਾਂ ਮੇਰੇ ਕੋਲ ਪੈਸੇ ਨੇ, ਨਾ ਜਿਹੋ ਜਿਹਾ ਮੈਂ ਜੇ ਦੁੱਧ ਕਿਸੇ ਹੋਰ ਦੇ ਪਾਉਣਾ ਤਾਂ ਤਾਂ ਤੂੰ ਮੈਨੂੰ ਘੇਰ ਲਾ, ਦੁੱਧ ਸਾਰਾ ਤੇਰੇ ਲਵੇ ਆਉਣਾ, ਮੂਹਰੇ ਦੁੱਧ ਬਾਜੂ ਉਦੋਂ ਗੱਲ। ਉਹ ਭਾਈ ਹਟੇ ਹੀ ਨਾ, ਹਟੇ ਹੀ ਨਾ। ਫਿਰ ਉਹਨੇ ਪਤਾ ਕੀ ਗੱਲ ਕਰੀ, ਕਹਿੰਦਾ ਗੱਲ ਸੁਣ ਲੈ ਬਾਣੀਆਂ, ਕਹਿੰਦਾ ਦੇਖ ਕੇ ਬੋਲੀ, ਕਹਿੰਦਾ ਆਹ ਪੈਸਿਆਂ ਦਾ ਜ਼ਿਆਦਾ ਹੰਕਾਰ ਕਰਦਾ, ਜਿੰਨੇ ਕੁ ਤੇਰੇ ਕੋਲ ਪੈਸੇ ਨੇ, ਕਹਿੰਦਾ ਇੰਨਾ ਕੁ ਤਾਂ ਅਸੀਂ ਵਿਆਜ ਭਰ ਚੁੱਕੇ। ਬਾਣੀਆਂ ਤੌਰ ਭਰ ਹੋ ਗਿਆ ਵੀ ਨਾ ਇਹ ਕੀ ਗੱਲ ਕਹਿ ਗਿਆ ਵੀ ਇੰਨੇ ਪੈਸੇ ਨੇ ਇਹਨਾਂ ਕੋਲ ਵੀ ਜਿਹੜਾ ਵਿਆਜ ਭਰ ਚੁੱਕੇ। ਬਈ ਕਹਿੰਦਾ ਅਸੀਂ ਵਿਆਜ ਹੀ ਤਿੰਨ ਤਿੰਨ ਚਾਰ ਚਾਰ ਰੁਪਈਆਂ ਦਾ ਦਿੰਨੇ ਆ। ਉਹ ਬੰਦੇ ਨੇ ਦੱਸਿਆ ਵੀ ਅਸੀਂ ਵੀ ਕਿਵੇਂ ਸੈੱਟ ਹੋਈਏ, ਵੀ ਇਹੀ ਗੱਲਾਂ ਨੇ ਵੀ ਜਿਹੜਾ ਬੰਦਾ ਸਿਆਣਾ ਹੋ ਜੂ, ਕਬੀਲਦਾਰੀ ਕਿਵੇਂ ਹੋ ਜੂ। ਹੁਣ ਆਪਾਂ ਗਾਹਲੇ ਪਾਰਟ 'ਚ ਗੱਲ ਕਰਾਂਗੇ, ਘਰ ਵਾਲਾ ਆਪਦੇ ਘਰ ਵਾਲੀ ਤੋਂ ਤੰਗ ਹੋਣ ਤੋਂ ਕਿਵੇਂ ਬਚ ਸਕਦਾ, ਕੀ ਉਹਨੂੰ ਕਰਨਾ ਚਾਹੀਦਾ, ਕੀ ਗੱਲਬਾਤ ਆ, ਤੇ ਕੁਦਰਤ ਦੇ ਰੰਗਾਂ ਦਾ ਮੁਤਾਬਕ ਵੀ ਬੰਦਾ ਖੁਸ਼ ਕਿਵੇਂ ਰਹਿ ਸਕਦਾ, ਵਿਆਹਿਆ ਕੁਮਾਰਾ, ਸਾਰੇ ਰਾਜ਼ ਦੱਸਾਂਗੇ ਆਪਾਂ। ਚਲੋ ਠੀਕ ਹੈ ਜੀ।